ਬਹੁਤ ਉਮੀਦ ਲੈ ਕੇ, ਬੜੀ ਆਸ ਲੈ ਕੇ ਅਠੱਤੀ ਸਾਲ ਦੀ ਮੇਰੀ ਜਿਹੜੀ ਆ ਕਮਾਈ ਆ ਨਾ, ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ। ਸਾਰੀ ਨੂੰ ਬੜੀ ਆਸ ਆ ਤੁਹਾਡੇ ਤੋਂ, ਬੜੀ ਬੜੀ ਉਮੀਦ ਲੈ ਕੇ ਮੈਂ ਆਪਦੀ ਝੋਲੀ ਦੇ ਵਿੱਚ ਪਾ ਕੇ ਇਹ ਮੇਰੀ ਕਮਾਈ ਅੱਜ ਤੁਹਾਡੇ ਸਪੁਰਦ ਕਰਨ ਲੱਗਿਆ ਜੀ। ਸੰਭਾਲ ਕੇ ਰੱਖਿਓ, ਇਹਨਾਂ ਦਾ ਦਿਲ ਨਾ ਦੁਖਾਇਓ। ਮੇਰੀ ਜਾਨ ਇਹਨਾਂ ਦੇ ਵਿੱਚ ਵਸਦੀ ਆ ਜੀ। ਇੰਨਾ ਪਿਆਰ ਕਰਦੇ ਆ ਮਾਨ ਸਾਹਿਬ, ਕਦੇ ਮੇਰੇ ਤੇ ਕੋਈ ਵਕਤ ਪਿਆ, ਇਹਨਾਂ ਨੇ ਮੈਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ। ਬਹੁਤ ਪਿਆਰ ਕਰਦੇ ਆ। ਤੁਸੀਂ ਦੇਖ ਹੀ ਰਹੇ ਹੋ ਜੀ ਪਿਆਰ, ਤੁਸੀਂ ਦੇਖ ਰਹੇ ਹੋ। ਇੱਕ ਗੱਲ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਅੱਜ ਮੈਂ ਤੇ ਮੇਰੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਅੱਜ ਅਸੀਂ ਲਾਈਨ ਦੇ ਵਿੱਚ ਲੱਗ ਕੇ ਤੁਹਾਡੇ ਪਿੱਛੇ ਲੱਗ ਕੇ ਕੰਮ ਕਰਾਂਗੇ। ਤੁਸੀਂ ਅੱਗੇ ਹੋ, ਅੱਗੇ ਰਹਿ ਕੇ ਹੀ ਤੁਸੀਂ ਕੰਮ ਕਰਾਂਗੇ, ਤੁਹਾਡੀ ਕਮਾਂਡ ਥੱਲੇ ਅਸੀਂ ਕੰਮ ਕਰਾਂਗੇ। ਇਹ ਕਦੇ ਜ਼ਿੰਦਗੀ 'ਚ ਦਿਮਾਗ 'ਚ ਨਾ ਲੈ ਕੇ ਆਇਓ। ਮੈਂ ਬਹੁਤ ਨੀਵੇਂ ਪੱਧਰ ਤੋਂ ਉੱਠ ਕੇ ਆਇਆ, ਮੈਂ ਇਹ ਦਰਦ ਸਮਝ ਸਕਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਤੇ ਕੀ ਬੀਤਦੀ ਹੋਣੀ ਆ। ਇਹ ਕਦੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਸ ਗੱਲ ਦੀ ਕਦੇ ਸ਼ਿਕਾਇਤ ਨਹੀਂ ਦੇਵਾਂਗਾ ਮੈਂ ਕਿ ਤੁਹਾਨੂੰ ਕਿਸੇ ਗੱਲ ਦਾ ਉਲਾਂਭਾ ਆ ਜੇ ਕਿ ਯਾਰ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਤੁਹਾਡਾ ਮਾਨ ਸਨਮਾਨ ਬਣਦਾ, ਹਮੇਸ਼ਾ ਤੁਹਾਨੂੰ ਅੱਗੇ ਲਾ ਕੇ ਚਲਾਵਾਂਗੇ। ਇਹ ਸੀਐਮ ਪੰਜਾਬ ਜਾਂ ਕੋਈ ਵੀ ਸਟੇਟ ਦੇ ਸੀਐਮ ਹੁੰਦੇ ਆ ਨਾ, ਉਹ ਰੱਬ ਦਾ ਰੂਪ ਹੁੰਦੇ ਆ। ਔਰ ਅੱਜ ਸੀਐਮ ਸਾਹਿਬ ਆਪਣੇ ਆਪਣੇ ਵਿਚਕਾਰ ਆਏ ਆ, ਆਪਦੇ ਸਾਰੇ ਰੁਝੇਵੇਂ ਛੱਡ ਕੇ ਗਿੱਦੜਬਾਹੇ। ਇਹਨਾਂ ਦੇ ਸਾਹਮਣੇ ਮੈਂ ਇਹ ਗੱਲ ਕਹਿਣਾ ਰੱਬ ਨੂੰ ਮੰਨ ਕੇ ਕਿ ਤੁਹਾਨੂੰ ਕਦੇ ਕਮੀ ਨਹੀਂ ਆਉਣ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ। ਅੱਜ ਤੁਸੀਂ ਸਾਨੂੰ ਸੰਭਾਲਿਆ, ਤੁਹਾਡਾ ਇੱਜ਼ਤ ਮਾਨ ਉਦੋਂ ਵੱਧ ਕਰਕੇ ਦੇਵਾਂਗੇ।